ਕੀਰਤਪੁਰ ਸਾਹਿਬ ਵਿੱਚ ਬਾਬਾ ਬੁੱਢਣ ਸ਼ਾਹ ਜੀ ਦਾ ਚੇਲਾ ਬਾਬਾ ਸੁੰਦਰ ਸ਼ਾਹ ਦਿਓ ਨਗਰ ਤੋਂ ਚੱਲ ਕੇ ਆਇਆ। ਆ ਕੇ ਜਦ ਉਹਨੇ ਵੇਖਿਆ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਪ ਖਰਚ ਕਰਕੇ ਬਾਬਾ ਬੁੱਢਣ ਸ਼ਾਹ ਜੀ ਦੀ ਕਬਰ ਬਣਾਈ ਏ, ਤਾਂ ਉਹ ਬਹੁਤ ਪ੍ਰਭਾਵਿਤ ਹੋਇਆ ਅਤੇ ਸਤਿਗੁਰਾਂ ਪਾਸ ਆਪਣੇ ਆਪ ਨੂੰ ਸਿੱਖੀ ਪ੍ਰਚਾਰ ਕਰਨ ਲਈ ਪੇਸ਼ ਕੀਤਾ। ਕੀਰਤਪੁਰ ਸਾਹਿਬ ਰਹਿੰਦਿਆਂ ਸੁੰਦਰ ਸ਼ਾਹ ਜੀ ਦਾ ਬਾਬਾ ਬਿਧੀ ਚੰਦ ਜੀ ਨਾਲ ਬਹੁਤ ਗੂੜ੍ਹਾ ਪ੍ਰੇਮ ਪੈ ਗਿਆ। ਦੋਵਾਂ ਨੇ ਘੰਟਿਆਂ ਬੱਧੀ ਬੈਠ ਕੇ ਗਿਆਨ ਦੀਆਂ ਗੱਲਾਂ ਕਰਨੀਆਂ। ਪ੍ਰੇਮ ਇੰਨਾ ਕੁ ਵੱਧ ਗਿਆ ਕਿ ਬਾਬਾ ਬਿਧੀ ਚੰਦ ਅਤੇ ਸੁੰਦਰ ਸ਼ਾਹ ਨੇ ਇਹ ਪ੍ਰਣ ਕੀਤਾ ਕਿ ਅੰਤ ਸਮੇਂ ਵਿੱਚ ਜਿਹੜੇ ਪ੍ਰਾਣ ਹਨ, ਜਿਹੜਾ ਸਰੀਰ ਹੈ, ਦੋਵੇਂ ਇਕੱਠੇ ਛੱਡਾਂਗੇ। ਜਦੋਂ ਬਾਬਾ ਬਿਧੀ ਚੰਦ ਜੀ ਦਾ ਅੰਤ ਸਮਾਂ ਆਇਆ, ਉਹਨਾਂ ਨੇ ਵਕਤ ਦੇਖ ਕੇ ਜਾਣਿਆ ਤੇ ਦੱਖਣ ਵੱਲ ਬਾਬਾ ਸੁੰਦਰ ਸ਼ਾਹ ਜੀ ਪਾਸ ਚਲੇ ਗਏ। ਪ੍ਰਣ ਨਿਭਾਉਂਦਿਆਂ ਬਾਬਾ ਬਿਧੀ ਚੰਦ ਜੀ ਨੇ 15 ਅਗਸਤ 1638 ਨੂੰ ਬਾਬਾ ਸੁੰਦਰ ਸ਼ਾਹ ਜੀ ਤੇ ਭਾਈ ਬਿਧੀ ਚੰਦ ਨੇ ਇਕੱਠਿਆਂ ਸਰੀਰ ਛੱਡਿਆ ਤੇ ਅੱਜ ਵੀ ਬਾਬਾ ਬਿਧੀ ਚੰਦ ਜੀ ਅਤੇ ਸੁੰਦਰ ਸ਼ਾਹ ਦੀ ਕਬਰ ਇੱਕੋ ਸਥਾਨ ਤੇ ਹੈ। ਐਸੇ ਗੁਰਸਿੱਖ ਹਨ ਜਿਨ੍ਹਾਂ ਨੇ ਅੰਤ ਸਮੇਂ ਤੱਕ ਆਪਣੀ ਸਾਂਝ ਦ੍ਰਿੜ ਕੀਤੀ ਹੈ। ਜਿਹੜੇ ਗੁਰਸਿੱਖ ਹਨ, ਉਹ ਜੀਵਨ ਵਿੱਚ ਵੀ ਕਿਸੇ ਨਾਲ ਮੇਲ ਰੱਖਦੇ ਨੇ ਤੇ ਉਹ ਮੇਲ ਨੂੰ ਬਰਕਰਾਰ ਰੱਖਦੇ ਨੇ ਤੇ ਅੰਤ ਸਮੇਂ ਤੋਂ ਬਾਅਦ ਵਿੱਚ ਵੀ ਜਿਹੜੀ ਸਾਂਝ ਹੈ, ਉਹ ਦ੍ਰਿੜ ਰੱਖਦੇ ਨੇ, ਆਪਣੇ ਵਚਨ ਨੂੰ ਪੂਰਾ ਕਰਦੇ ਨੇ। ਐਸੇ ਮਹਾਨ ਯੋਧੇ ਬਲੀ ਧੰਨ ਧੰਨ ਬਾਬਾ ਬਿਧੀ ਚੰਦ ਜੀ ਸਾਹਿਬ ਸਨ।